ਨਹੀਂ ਕਲਾਸ ਟੈਨਸ਼ਨ ਹੋ ਗਈ। ਐਵੇਂ ਦੀ ਤੇ ਹੈਗੀ, ਰਹਿਣ ਦੇ। ਬਾਹਰ ਹੀ ਮਾਰ ਦੇ ਰਸੋਈ ਦੇ ਬਾਹਰੋਂ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਟਾਈਮ ਸੀ ਸਵੇਰ ਦਾ ਤੇ ਆਪਣੇ ਘਰੇ ਗੈਸਟ ਆਏ ਸੀ ਤੇ ਰੋਟੀ ਪਾਣੀ ਖਾ ਕੇ, ਨਾਸ਼ਤਾ ਕਰਕੇ ਚਲੇ ਗਏ ਸੀ ਤੇ ਖਲਾਰਾ ਕਾਫੀ ਪਿਆ ਸੀ। ਆਪਾਂ ਬੱਚਿਆਂ ਨੂੰ ਵੀ ਰੋਟੀ ਖਵਾਤੀ ਸੀ ਤੇ ਆਪਾਂ ਲੱਗੇ ਸੀ ਸਫਾਈਆਂ ਕਰਨ ਰਸੋਈ 'ਚ। ਭਾਂਡੇ ਵੀ ਕਾਫੀ ਹੋਏ, ਹਜੇ ਤੇ ਮੈਂ ਮਾਂਜ ਲਏ ਸੀ, ਇਹ ਥੋੜ੍ਹੇ ਜਿਹੇ ਰਹਿ ਗਏ ਸੀ ਵੀ ਦੁੱਧ ਗਰਮ ਕਰ ਲਈਏ ਚਲੋ ਕੋਲ, ਤੇ ਫਿਰ ਆਪਾਂ ਸਫਾਈ ਕਰਦੇ ਹਾਂ ਜੀ। ਮਿਲਦੇ ਹਾਂ। ਇਹ ਬਾਹਰ ਨਿੱਕੀਆਂ ਨਿੱਕੀਆਂ ਕਣੀਆਂ ਲੱਗ ਗਈਆਂ। ਪਹਿਲਾਂ ਧੁੱਪ ਨਿਕਲੀ ਸੀ, ਇੱਕਦਮ ਬੱਦਲ ਜਿਹਾ ਬਣ ਗਿਆ ਤੇ ਮੀਂਹ ਲੱਗ ਗਿਆ ਛੋਟੀ ਛੋਟੀਆਂ ਕਣੀਆਂ ਵਾਲਾ। ਤੇ ਕਿਰਨ ਨੂੰ ਲਾਇਆ ਜੀ ਆਪਾਂ ਝਾੜੂ ਫੇਰਨ ਵਾਸਤੇ। ਅੱਜ ਕੰਮ ਲੇਟ ਹੋ ਗਿਆ। ਕਿਰਨ ਲੱਗੇ ਝਾੜੂ ਫੇਰਨ ਤੇ ਆਪਾਂ ਲਾਉਂਦੇ ਹਾਂ ਜੀ ਪੋਚਾ ਤੇ ਕੰਮ ਖਤਮ ਕਰਦੇ ਹਾਂ। ਦੁਪਹਿਰ ਹੋ ਗਈ, 12:30 ਦਾ ਟਾਈਮ ਹੈ ਜਦੋਂ ਆਪਾਂ ਪੋਚਾ ਲਾ ਰਹੇ ਸੀ, ਝਾੜੂ। ਤੇ ਮੈਂ ਅੰਦਰ ਪੋਚਾ ਲਾ ਰਹੀ ਸੀ ਤੇ ਕਿਰਨ ਵਿਹੜੇ 'ਚ। ਥੋੜ੍ਹੇ ਪੱਤੇ ਖਿੱਲਰੇ ਸੀ। ਇੱਕ ਵਾਰ ਮੈਂ ਸਵੇਰੇ ਝਾੜੂ ਫੇਰ ਲਿਆ ਸੀ ਵੈਸੇ, ਇਹ ਦੁਬਾਰਾ ਹਵਾ ਦੇ ਨਾਲ ਨਾ ਫਿਰ ਪੱਤੇ ਜਿਹੇ ਖਿੱਲਰ ਗਏ ਤੇ ਮੈਂ ਚੱਲ ਇੱਕ ਵਾਰੀ ਇਕੱਠਾ ਕਰ ਦੇ ਇਹਨੂੰ, ਵੀ ਸਾਰਾ ਦਿਨ ਖਿਲਰੇ ਰਹਿੰਦੇ ਨੇ ਫਿਰ। ਤੇ ਕਿਰਨ ਲੱਗੀ ਵਿਹੜੇ 'ਚ ਝਾੜੂ ਫੇਰਨ ਵਾਸਤੇ ਤੇ ਮੈਂ ਝਾੜੂ ਫੇਰ ਕੇ ਕੂੜਾ ਸੁੱਟਣ ਗਈ ਸੀ। ਉਸ ਤੋਂ ਬਾਅਦ ਇੰਨੀ ਤੇਜ਼ ਮੀਂਹ ਲੱਗ ਗਿਆ ਸੀ ਤੇ ਇੱਥੇ ਕਾਈ ਜਿਹੀ ਲੱਗ ਜਾਂਦੀ ਹੈ। ਮੈਂ ਸਾਫ਼ ਕਰ ਰਹੀ ਸੀ ਰੈਪਰ ਨਾਲ ਤੇ ਨਾਲੇ ਝਾੜੂ ਨਾਲ। ਫਿਰ ਮੈਂ ਸਾਰੇ ਕੋਠੇ ਤੋਂ ਵੀ ਝਾੜੂ ਫੇਰ ਕੇ ਆਈ ਮੀਂਹ ਦੇ ਵਿੱਚ, ਧੋਇਆ ਜਾਏਗਾ ਉੱਪਰੋਂ ਵੀ। ਇੱਥੇ ਕਾਈ ਬਹੁਤ ਜੰਮ ਜਾਂਦੀ ਹੈ, ਡਿੱਗਣ ਦਾ ਡਰ ਰਹਿੰਦਾ ਤੇ ਆਪਾਂ ਝਾੜੂ ਫੇਰ ਕੇ ਸਾਫ਼ ਕਰਤੀ। ਜੀ ਟਾਈਮ ਹੈ ਸ਼ਾਮ ਦਾ ਤੇ ਆਪਾਂ ਲੱਗੇ ਹਾਂ ਜੀ ਸਬਜ਼ੀ ਭਾਜੀ ਬਣਾਉਣ ਕੋਈ। ਅੱਜ ਆਪਾਂ ਦਾਲ ਬਣਾਵਾਂਗੇ ਮੂੰਗੀ ਮਸਰੀ ਦੀ, ਨਾਲ ਬਣਾਵਾਂਗੇ ਚਾਵਲ। ਬਾਹਰ ਕਣੀਆਂ ਫੇਰ ਲੱਗ ਗਈਆਂ, ਸਵੇਰੇ ਵੀ ਮੀਂਹ ਪਿਆ ਸੀ, ਹੁਣ ਫਿਰ ਕਣੀਆਂ ਲੱਗ ਗਈਆਂ। ਜੀ ਦਾਲ ਤੇ ਸਾਫ਼ ਹੀ ਸੀ, ਆਪਾਂ ਚੁਗ ਲਈ ਇੱਕ ਵਾਰੀ ਤੇ ਧੋ ਕੇ ਪਾਉਂਦੇ ਹਾਂ ਕੁੱਕਰ 'ਚ, ਲੂਣ ਮਿਰਚ ਪਾ ਕੇ ਤੇ ਕੁੱਕਰ ਬੰਦ ਕਰਕੇ ਆਪਾਂ ਕੱਟਦੇ ਹਾਂ ਜੀ ਗੋਲ ਤੜਕਾ।
ਇੱਕ ਦਿਨ ਹੀ ਮੌਸਮ ਸਾਫ਼ ਰਿਹਾ, ਉਸ ਤੋਂ ਬਾਅਦ ਫਿਰ ਅੱਜ ਸਵੇਰ ਦੇ ਫਿਰ ਕਣੀਆਂ ਲੱਗ ਗਈਆਂ ਤੇ ਕਾਫੀ ਤੇਜ਼ ਵੀ ਮੀਂਹ ਪਿਆ। ਹੁਣ ਸ਼ਾਮੀਂ ਫਿਰ ਲੱਗ ਗਿਆ। ਇਹ 6 ਵਜੇ ਦਾ ਟਾਈਮ ਸੀ ਜਦੋਂ ਆਪਾਂ ਦਾਲ ਬਣਾ ਰਹੇ ਸੀ, ਫਿਰ ਬਾਹਰ ਮੀਂਹ ਕਾਫੀ ਲੱਗਾ ਹੋਇਆ ਹੈ।
ਇਹ ਮਿਲ ਗਿਆ।
ਕੀ ਹੋਇਆ, ਕੁੱਤਾ ਲੱਗ ਗਿਆ ਪਿੱਛੇ?
ਇਹ ਬਾਤ ਹੀ
ਦਾਲ ਆਪਾਂ ਰੱਖਤੀ ਤੇ ਆਪਾਂ ਕਰਦੇ ਹਾਂ ਤੜਕਾ ਕੋਲ। ਦਾਲ ਬਣ ਜੇਗੀ ਓਨੇ ਨੂੰ।
ਫੋਨ ਦੇ ਦੋ, ਵੀਡੀਓ ਬਣਾ ਦੋ ਸਾਡੀ।
ਲਓ ਜੀ, ਦਾਲ ਧਰ ਦਿੱਤੀ ਆਪਾਂ।
ਕੀ ਕਹਿੰਦੇ ਪਏ ਨੇ? ਆ ਜਾ ਅੰਦਰ। ਅੱਜ ਆਪਾਂ ਵੀਡੀਓ ਬਣਾਈ। Bye bye.
ਉਹ ਇੱਥੇ ਨਹੀਂ, ਇੱਥੇ ਬਾਹਰ ਆ। ਐਂ ਫੜ ਕੇ ਨਾ, ਐਂ ਫੜ ਕੇ ਨਾ ਬਾਹਰ।
ਲੈ ਲੈ, ਇਹ ਕੋਈ ਗੱਲ ਨਹੀਂ, ਬਸ ਠੀਕ ਹੈ, ਕਰ ਦੋ। ਤੁਹਾਡੇ ਕੋਲ ਭੇਜ ਦੇ। ਇਹ ਨਾ, ਨੈਕਸਟ ਨਾ ਕਰ, ਦੁਬਾਰਾ ਬਣਾ। ਉਹ ਥੱਪੜ ਚੰਦਰ ਵਿੱਚ। ਠੀਕ ਹੈ, ਬਸ। ਥੱਪੜ ਚੰਦਰ ਵਿੱਚ। ਫਿਰ ਤੂੰ ਦੁਬਾਰਾ ਬੋਲ। ਮੈਂ ਵੀ ਉਹਦੇ ਚਾਚੂ, ਉਹ ਦੀਦੀ ਕੋਲ, ਚਾਚੂ ਕੀ।
ਨਾਲ ਤੇ ਲਓ ਜੀ, ਆਪਾਂ ਤੜਕਣੀ ਧਰ ਦਿੱਤੀ ਫਰਾਈ ਵੇਲਰ ਤੇ ਆਪਾਂ ਪਾਨੇ ਵਿੱਚ ਤੇਲ ਤੇ ਲਾਈਏ ਤੜਕਾ ਦਾਲ ਨੂੰ।
आज बारिश हो रही है, thank God.
ਇਹ ਬੱਚੇ ਆਪਣੀ ਵੀਡੀਓ ਬਣਾਈ ਸੀ ਇਹਨਾਂ ਨੇ।
ऐसे कैसे मैडम?
ਖੇਡ ਰਹੇ ਸੀ।
मैम, मैं हूँ अरीबा। क्यों? क्या? अरे, इतनी बारिश में कैसे आ गई? तुम्हारी मम्मी मना नहीं करती क्या? मैम, मेरी मम्मी ने ही भेजा। क्या तुम्हारी ही मम्मी ने तुमको इतनी तेज बारिश में पढ़ने के लिए भेजा है? हाँ मैम, मेरी मम्मी कहती हैं कि पढ़ाई is very important, चाहे बारिश हो या तूफान, स्टडी से कोई कॉम्प्रोमाइज नहीं। अच्छा, बड़ी खतरनाक मम्मी है तुम्हारी। चलो बैठो। मैम, मेरी मम्मी ने बोला है कि स्कूल की छुट्टियां चल रही है हैवी रेन की वजह से, इसलिए आप मुझे 2 घंटे एक्स्ट्रा ट्यूशन पढ़ाइए। अच्छा, और ये नहीं कहा कि 2000 एक्स्ट्रा फीस दे दूंगी? मैम, ये आपका ब्रेसलेट है? हाँ, इसे रख दो। मैं नहीं रखूंगी, मुझे अच्छी लग गई।
ਸਵੇਰੇ ਨਾ ਆਪਾਂ ਸਫਾਈ ਕੀਤੀ ਸੀ, ਥੋੜ੍ਹਾ ਥੋੜ੍ਹਾ ਰਾਸ਼ਨ ਜਿਵੇਂ ਬਚ ਜਾਂਦਾ ਹੈ, ਮੈਂ ਇਹ ਸਾਰਾ ਵਿੱਚ ਪਾ ਲਿਆ ਸੀ, ਨਮਕ ਸੀ, ਕੋਈ ਜੀਰਾ ਸੀ। ਤੇ ਆਪਾਂ ਬਣਾਉਂਦੇ ਹਾਂ ਜੀ ਕੋਲ ਚਾਵਲ। ਤੜਕਾ ਲੱਗ ਗਿਆ ਦਾਲ ਨੂੰ। ਤੜਕਾ ਧਰਿਆ, ਹੁਣ ਬਣਾਉਂਦੇ ਹਾਂ ਚਾਵਲ ਆਪਾਂ। ਟਮਾਟਰ ਕੱਟੀਏ। क्या हुआ?
ਪਿੱਛੇ ਵੀ ਹੈ।
ਜੀ ਇੱਥੇ ਆਪਾਂ ਕੱਟ ਰਹੇ ਸੀ ਟਮਾਟਰ ਤੜਕਾ ਲਾਉਣ ਵਾਸਤੇ, ਤੇ ਆਪਣਾ ਤੜਕਾ ਲੱਗ ਗਿਆ ਦਾਲ ਨੂੰ ਤੇ ਆਪਾਂ ਚਾਵਲ ਬਣਾਉਂਦੇ ਹਾਂ ਜੀ। ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਕਣੀਆਂ ਬਾਹਰ ਲੱਗ ਗਈਆਂ, ਦੁਬਾਰਾ ਫੇਰ ਤੇਜ਼ ਮੀਂਹ ਆ ਗਿਆ। ਤੇ ਅੱਜ ਆਪਣੇ ਚੈਨਲ ਤੇ
ਚੱਲ ਆਇਆ।
ਆਪਾਂ ਚਾਵਲ ਧੋ ਲਈਏ, ਸ਼ੂਟਿੰਗ ਕਰਨੀ ਹੈ ਫਿਲਮ ਦੀ।
ਕਿਉਂ?
ਜੀ ਆਪਾਂ ਚਾਵਲ ਧੋ ਲਈਏ, ਧੋ ਕੇ ਬਣਾਉਂਦੇ ਹਾਂ ਜੀ। ਬਾਹਰ ਕਣੀਆਂ ਲੱਗੀਆਂ ਨੇ। ਤੇ ਅੱਜ ਆਪਣੇ ਚੈਨਲ ਤੇ 1000 subscriber ਪੂਰੇ ਹੋ ਗਏ ਨੇ, ਬਸ ਇੱਕ ਦੋ ਹੀ ਘੱਟ ਰਹਿ ਗਏ ਨੇ। Thank you ਤੁਹਾਡਾ ਸਾਥ ਦੇਣ ਲਈ।